ਉਹ ਮਿੱਟੀ ਉੱਥੇ ਬਾਹਰ ਤੇ ਲੱਗ ਗਿਆ।
ਸਮਰ ਆ ਗਈ ਆ।
ਅੱਛਾ, ਹੁਣ ਕਹਿੰਦਾ ਪਰੇ ਹੋ ਜਾ ਪੁੱਤ, ਉੱਥੇ ਚੱਲ ਜਾ, ਉਹਦੇ ਉੱਥੇ ਝਾੜੂ ਫੇਰ ਗਿਆ। ਚਲੋ।
ਗੰਦਾ ਆਟਾ, ਗੰਦਾ, ਮਿੱਟੀ ਲੱਗ ਗਈ ਆਟੇ ਨੂੰ। ਸਮਰ, ਸਤਿ ਸ਼੍ਰੀ ਅਕਾਲ ਤਾਂ ਕਰ ਦੋ। ਸਤਿ ਸ਼੍ਰੀ ਅਕਾਲ ਕਰੋ ਪਹਿਲਾਂ। ਕਹਿ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਹੀਂ ਕਰਨੀ? ਏਦਾਂ ਹੱਥ ਜੋੜ ਕੇ ਕਹਿ ਦਿੱਤੇ ਜੀ। ਹੁਣ ਕਰ। ਹੂੰ ਚਾਚੂ ਦਾ ਕੀ ਆ? ਮੋਟਰਸਾਈਕਲ। ਬਹਿਣਾ ਆ। ਹੂੰ। ਚਾਚੂ ਕਿੱਥੇ ਆ? ਸੁੱਤਾ ਆ। ਠਾਲ ਦੇ, ਜਗਾ ਦੇ, ਠਾਲ ਦੇ ਚਾਚੂ ਨੂੰ। ਓਏ, ਇੱਧਰ ਦੇਖ, ਚਾਚੂ ਨੂੰ ਠਾਲ ਦੇ। ਕਿੰਨੇ ਵਜੇ ਸੁੱਤਾ? ਦੋ ਵਜੇ। ਉੱਠਣਾ ਉੱਠਣਾ ਕਿੰਨੇ ਵਜੇ ਆ? ਚਾਚੂ ਨੇ ਕੁੱਟਣਾ ਵੀ ਆ। ਜੇ ਠਾਲਿਆ, ਚਾਚੂ ਨੇ ਕੁੱਟਣਾ ਵੀ ਆ। ਆਹੋ। ਗਲਾ ਘੁੱਟ ਹੋ ਗਿਆ ਮੇਰਾ, ਸਾਰਾ ਹੋ ਗਿਆ, ਗਲਾ ਘੁੱਟ ਹੋ ਗਿਆ। ਸਤਿ ਸ਼੍ਰੀ ਅਕਾਲ ਜੀ।
ਹੂੰ ਹੈਂ? ਕੀ ਲੈਣਾ?
ਆ ਤੇ ਇੱਥੇ ਕਿੱਥੋਂ ਆ ਕਿੱਥੋਂ ਝਾੜੂ ਲਗਾਉਂਦੀ ਆ। ਆ ਗਿਆ, ਆ ਗਿਆ, ਆ ਗਿਆ, ਬੋਲ ਆ ਗਿਆ, ਬੋਲ ਆ ਗਿਆ।
ਹਾਂਜੀ ਜੀ, ਝਾੜੂ ਝੂੜੂ ਫੇਰ ਲਿਆ ਸੀਗਾ ਤੇ ਫੇਰ ਆਪਾਂ ਥੋੜਾ ਟਾਈਮ ਬੈਠ ਬੂਠ ਗਏ। ਸਮਰ ਦੇ ਪਾਪਾ ਨੂੰ ਰੋਟੀ ਰੂਟੀ ਦਿੱਤੀ, ਟਿਫਨ ਵਗੈਰਾ ਬੰਨਿਆ ਉਹਨਾਂ ਦਾ, ਉਹ ਚੱਲ ਗਏ, ਅੱਠ ਵੱਜ ਗਏ ਸੀਗੇ ਤੇ ਹੁਣ ਸਾਢੇ ਕੁ ਅੱਠ ਹੋ ਗਏ ਆ। ਤੇ ਇੱਕ ਦੁੱਧ ਤਾਂ ਪਹਿਲਾਂ ਛੇਤੀ ਆ ਜਾਂਦਾ ਆ, ਹੁਣ ਏਦਾਂ ਹੁੰਦੀ ਆ, ਤੇ ਇੱਕ ਦੋਜੀ ਤੋਂ ਲੈਣਾ ਪੈਂਦਾ ਆ ਤੇ ਉਹ ਆਉਂਦਾ ਆ ਜੀ ਸਵਾ ਅੱਠ ਵਜੇ। ਤਾਂ ਕਰਕੇ ਫੇਰ ਹੁਣ ਉਹ ਮੈਂ ਕਿਹਾ ਚਲੋ ਇਕੱਠੇ ਹੀ ਬਾਲ ਲੈਂਦੇ ਹਾਂ ਹਨਾ। ਤੇ ਫਿਰ ਮੈਂ ਰੋਟੀ ਖਾ ਲਈ, ਭੁੱਖ ਜਿਹੀ ਅੱਜ ਲੱਗ ਗਈ ਸੀਗੀ ਤੇ ਨਾਲੇ ਸਮਰ ਨੂੰ ਥੋੜੀ ਜਿਹੀ ਖਿਲਾਤੀ, ਨਾਲ ਬਿਠਾ ਲਈਦਾ ਉਹਨੂੰ, ਤੇ ਉਹਦੇ ਕਰਕੇ ਫਿਰ ਜਿੱਦਾਂ ਨਿਆਣਾ ਖਾ ਲੈਂਦਾ, ਨਹੀਂ ਤਾਂ ਇਹ ਫਿਰ ਖਾਂਦਾ ਨੀਗਾ ਕੁਛ ਵੀ, ਫਿਰ ਸਾਰਾ ਦਿਨ ਦੁੱਧ ਦੁੱਧ ਤੇ ਹੀ ਰਹਿੰਦਾ ਆ, ਦੁੱਧ ਹੀ ਪੀ ਲੈਂਦਾ ਆ ਤੇ ਖਾਣ ਪੀਣ ਵੱਲ ਫਿਰ ਧਿਆਨ ਨਹੀਂ ਦਿੰਦਾ ਹੈਗਾ। ਤੇ ਮਲਾਈ ਆਪਾਂ ਜਮ੍ਹਾਂ ਕਰਕੇ ਰੱਖ ਲਈਦੀ ਏਦਾਂ, ਜਦੋਂ ਇਹ ਡੋਂਗਾ ਜਿਹਾ ਭਰ ਜਾਂਦਾ ਨਾ ਤੇ ਫਿਰ ਅਸੀਂ ਇਹਦਾ ਜਾਗ ਲਾ ਕੇ ਤਾਂ ਮੱਖਣੀ ਕੱਢ ਲਈਦੀ ਆ। ਗੈਸ ਸਾਫ਼ ਕਰ ਲੈਂਦੀ ਆ ਤਾਂ ਫਿਰ ਮੈਂ ਦੁੱਧ ਉਬਲਣਾ ਰੱਖ ਲੂੰਗੀ ਤੇ ਨਾਲ ਨਾਲ ਫਿਰ ਆਪਾਂ ਭਾਂਡੇ ਜਿਹੜੇ ਆ ਉਹ ਧੋ ਲਵਾਂਗੇ।
ਹਾਂਜੀ, ਲਓ ਜੀ, ਇੱਥੇ ਆਪਾਂ ਪਹਿਲਾਂ ਗੈਸ ਨੂੰ ਸਾਫ਼ ਕਰ ਲਿਆ, ਕਿਉਂਕਿ ਫਿਰ ਮੈਂ ਕਿਹਾ ਨਾ ਸੈਲਫ ਵਗੈਰਾ ਬਾਅਦ ਚੋਂ ਸਾਫ਼ ਹੋ ਜੂਗੀ, ਅਤੇ ਨਾਲੇ ਆਪਾਂ ਨਾ ਦੁੱਧ ਵਾਲੇ ਜਿਹੜੇ ਭਾਂਡੇ ਆ ਉਹ ਧੋ ਕੇ ਦੁੱਧ ਉਬਲਣਾ ਰੱਖ ਲਈਏ, ਅਤੇ ਨਾਲ ਦੀ ਨਾਲ ਫਿਰ ਆਪਾਂ ਦੁੱਧ ਉਬਾਲੀ ਜਾਵਾਂਗੇ ਤਾਂ ਭਾਂਡੇ ਧੋਈ ਜਾਵਾਂਗੇ। ਅਤੇ ਲਓ ਜੀ, ਮੈਂ ਦੁੱਧ ਜਿਹੜੇ ਆ ਉਹ ਉਬਲਣੇ ਰੱਖ ਦਿੱਤੇ ਆ ਅਤੇ ਹੁਣ ਮੈਂ ਧੋ ਲਵਾਂਗੀ ਇੱਥੇ ਭਾਂਡੇ। ਅਤੇ ਬਸ ਇਹ ਆਪਣਾ ਫਿਰ ਰਸੋਈ ਜਿਹੜੀ ਆਪਾਂ ਹੌਲੀ ਹੌਲੀ ਜਿਹੜੀ ਆ ਚੰਗੀ ਤਰ੍ਹਾਂ ਨਾਲ ਜਿਹੜੀ ਸਾਫ਼ ਕਰ ਦੇਵਾਂਗੇ। ਅਤੇ ਇੱਥੇ ਫਿਰ ਮੰਮੀ ਆ ਗਏ ਸੀ ਰਸੋਈ 'ਚ ਅਤੇ ਉਹ ਫਿਰ ਖੜ੍ਹ ਗਏ ਦੁੱਧ ਦੇ ਕੋਲ, ਅਤੇ ਫਿਰ ਮੈਨੂੰ ਧਿਆਨ ਮੈਂ ਪਿੱਛੇ ਨਹੀਂ ਦਿੱਤਾ, ਫਿਰ ਮੈਂ ਆਪਣੇ ਭਾਂਡੇ ਜਿਹੜੇ ਆ ਉਹ ਫਟਾਫਟ ਧੋ ਲਏ, ਨਹੀਂ ਤਾਂ ਫਿਰ ਮੈਂ ਇੱਕ ਪਾਸੇ ਦੁੱਧ ਨੂੰ ਵੀ ਦੇਖੀ ਜਾਣਾ, ਭਾਂਡੇ ਵੀ ਧੋਈ ਜਾਣੇ, ਇੱਦਾਂ ਰੋਕ ਰੋਕ ਕੇ ਫਿਰ ਮੈਂ ਧੋਂਦੀ ਹੁੰਦੀ ਹਾਂ ਵੀ ਜਿਹੜਾ ਦੁੱਧ ਆ ਉਹ ਉਬਲ ਨਾ ਜਾਵੇ। ਅਤੇ ਦੁੱਧ ਹੁਣ ਦਾ ਵੀ ਬਹੁਤ ਔਖਾ ਹੋਇਆ ਸਾਡੇ ਪਿੰਡ, ਅਤੇ ਮਤਲਬ ਮਿਲਦਾ ਨਹੀਂ ਗਾ ਦੁੱਧ, ਅਤੇ ਇੱਕ ਦੋਧੀ ਤੋਂ ਲੈਣਾ ਪੈਂਦਾ ਆ, ਅਤੇ ਦੋਧੀ ਦਾ ਜਿਹੜਾ ਦੁੱਧ ਆ ਉਹ ਕਹਿੰਦਾ ਤਾਂ ਹੈ ਵੀ ਮੱਝ ਦਾ, ਪਰ ਹੁੰਦਾ ਮਿਕਸ ਜਿਹਾ ਹੀ ਆ, ਪਾਣੀ ਜਿਹਾ ਹੀ ਹੁੰਦਾ, ਮਲਾਈ ਵਗੈਰਾ ਵੀ ਨਹੀਂ ਇੰਨੀ ਆਉਂਦੀ ਹੈਗੀ, ਅਤੇ ਇੰਨਾ ਵਧੀਆ ਨਹੀਂ ਹੈਗਾ ਦੁੱਧ। ਅਤੇ ਬਾਕੀ ਇੱਥੇ ਮੈਂ ਨਾ ਆਹ ਖੰਡ ਵਾਲੇ ਡੱਬਾ ਜਿਹੜਾ ਸੀਗਾ ਨਾ, ਇਹਨੂੰ ਖੰਡ ਜਿਹੀ ਬਹੁਤ ਲੱਗੀ ਹੋਈ ਸੀਗੀ, ਪਤਾ ਨਹੀਂ ਕੀ ਸਲਾਬ ਕਰਕੇ, ਹੁਣ ਪਤਾ ਨਹੀਂ ਕਿੱਦਾਂ ਹੋਈ ਆ, ਖੰਡ ਗਿੱਲੀ ਗਿੱਲੀ ਜਿਹੀ ਰਹਿੰਦੀ ਆ। ਅਤੇ ਫਿਰ ਜਦੋਂ ਆਪਾਂ ਨਾ ਜਿੱਦਾਂ ਡੱਬੇ 'ਚੋਂ ਕੱਢ ਕੇ ਚਾਹ ਚੂਹ 'ਚ ਪਾਉਂਦੇ ਸੀਗੇ ਖੰਡ ਨੂੰ, ਅਤੇ ਉਹ ਖਿੱਲਰਦੀ ਸੀ ਥੱਲੇ, ਕਿਉਂਕਿ ਢੱਕਣ ਦੇ ਨਾਲ ਵੀ ਲੱਗੀ ਹੋਈ ਸੀ ਤਾਂ ਕਰਕੇ। ਅਤੇ ਫਿਰ ਮੈਂ ਡੱਬਾ ਵੀ ਧੋ ਦਿੱਤਾ, ਇੱਥੇ ਚਾਹ ਰੱਖ ਦਿੱਤੀ ਸੀਗੀ ਅਤੇ ਤੰਨੂ ਉੱਠ ਗਿਆ ਸੀ ਤਾਂ ਕਰਕੇ। ਅਤੇ ਮਸਾਲੇਦਾਨੀ ਜਿਹੀ ਵੀ ਬਹੁਤ ਗੰਦੀ ਹੋਈ ਸੀਗੀ ਹੈ ਨਾ, ਮਸਾਲੇ ਜਿਹੜੇ ਆ ਸਲਾਬ ਜਿਹੇ ਜਾਂਦੇ, ਗਿੱਲੇ ਗਿੱਲੇ ਹੋ ਜਾਂਦੇ ਆ, ਅਤੇ ਉਹਦੇ ਨਾਲ ਫਿਰ ਗੰਦੀ ਜਿਹੀ ਬਹੁਤ ਲੱਗਦੀ, ਤਾਂ ਕਰਕੇ ਫਿਰ ਮੈਂ ਇਹ ਵੀ ਜਿਹੜੀ ਆ ਉਹ ਧੋ ਦਿੱਤੀ ਸੀ। ਇਹਦੀਆਂ ਕੌਲੀਆਂ ਵਗੈਰਾ ਜਿਹੀਆਂ ਉੱਦਾਂ ਵੀ ਖਾਲੀ ਹੋਈਆਂ ਸੀ ਰਾਤੀ, ਫਿਰ ਮੈਂ ਮਸਾਲਾ ਵਗੈਰਾ ਪਾਇਆ ਨਹੀਂ ਇਹਦੇ ਵਿੱਚ, ਅਤੇ ਤਾਂ ਕਰਕੇ ਫਿਰ ਮੈਂ ਵੀ ਜਿਹੜੇ ਉਹ ਧੋ ਦਿੱਤੀਆਂ ਸੀਗੀਆਂ ਸਾਰੇ। ਅਤੇ ਸ਼ੈਂਕ ਵਗੈਰਾ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਨਾਲ ਦੀ ਨਾਲ ਧੋ ਦਾਂਗੇ। ਅਤੇ ਸ਼ੈਂਕ ਦਾ ਮੈਨੂੰ ਇਹ ਹੁੰਦਾ ਵੀ ਇਹ ਗੰਦਾ ਜਿਹਾ ਨਾ ਹੋਵੇ, ਕਿਉਂਕਿ ਨਾ ਜੇ ਆਪਾਂ ਨਾ ਧੋਈਏ ਇਹਨੂੰ ਨਾ, ਜਿੱਦਾਂ ਮਤਲਬ ਉੱਦਾਂ ਹੀ ਭਾਂਡੇ ਧੋ ਕੇ ਇੱਦਾਂ ਹੀ ਛੱਡ ਦਈਏ, ਫਿਰ ਇਹਦੇ ਵਿੱਚ ਦਾਗ ਜਿਹੇ ਪੈ ਜਾਂਦੇ ਆ, ਤਾਂ ਕਰਕੇ ਫਿਰ ਮੈਂ ਨਾਲ ਹੀ ਇਹਨੂੰ ਵੀ ਸਾਬਣ ਫੇਰ ਦਿੰਦੀ ਹੁੰਦੀ ਹਾਂ। ਅਤੇ ਬਾਕੀ ਆਪਾਂ ਥੋੜ੍ਹੇ ਬਹੁਤੇ ਜਿਹੜੇ ਭਾਂਡੇ ਇੱਧਰ ਉੱਧਰ ਰੱਖਣ ਵਾਲੇ ਸੈਲਫ 'ਤੇ ਉਹ ਰੱਖ ਲਾਂਗੇ। ਅਤੇ ਇੱਥੇ ਤੰਨੂ ਨੂੰ ਚਾਹ ਪਾ ਕੇ ਦੇ ਦੇਵਾਂਗੀ ਮੈਂ, ਅਤੇ ਫਿਰ ਆਪਾਂ ਜਿਹੜੀ ਆ ਉਹ ਸੈਲਫ ਆ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਤਾਂ ਰੱਖ ਦੇਵਾਂਗੇ। ਸਾਰੇ ਆਪਣੇ ਜਿਹੜੇ ਰਸੋਈ ਦੇ ਕੰਮ ਆ ਉਹ ਨਿਬੜ ਜਾਣੇ ਆ। ਅਤੇ ਬਾਕੀ ਥੋੜ੍ਹਾ ਜਿਹਾ ਵੀ ਵਲੋਗ ਸਾਡਾ ਤੁਹਾਨੂੰ ਵਧੀਆ ਲੱਗਦਾ ਹੁੰਦਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਰੇ ਜਣੇ ਸਪੋਰਟ ਕਰੋ ਤੁਹਾਡੀ ਭੈਣ ਨੂੰ, ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।
ਹਾਂਜੀ, ਲਓ ਜੀ, ਆਪਾਂ ਇੱਥੋਂ ਕੀਤੀ ਆ ਜੀ ਸਫਾਈ ਥੋੜੀ ਜਿਹੀ।
ਇੱਥੇ ਨਾ ਹਰਿਆਈ ਬਹੁਤ ਜੰਮੀ ਹੋਈ ਆ ਤੇ ਕਿੰਨੇ ਦਿਨ ਹੋ ਗਏ ਸੀਗੇ ਮੈਨੂੰ ਕਰਦੀ ਨੂੰ, ਮੈਂ ਕਿਹਾ ਚਲੋ ਇੱਥੋਂ ਕੋਈ ਧੋ ਦਿੰਦੇ ਆ। ਤੇ ਬਾਕੀ ਤਾਂ ਧੁੱਪ ਦੇ ਨਾਲ ਹਨਾ ਸਾਰੀ ਚੱਕ ਹੋਈ ਜਾਂਦੀ ਆ ਤੇ ਆਹੀ ਚੁੱਲ੍ਹੇ ਦੇ ਆਲੇ ਦੁਆਲੇ ਚੰਗਾ ਜਿਹਾ ਨਹੀਂ ਲੱਗਦਾ ਸੀਗਾ, ਤਾਂ ਕਰਕੇ ਤੇ ਚੁੱਲ੍ਹੇ ਨੂੰ ਫੇਰਨਾ ਸੀਗਾ ਪੋਚਾ। ਦੇਖਦੀ ਆ ਵਿੱਚ ਹੀ ਬੱਦਲ ਬਹੁਤ ਜ਼ਿਆਦਾ ਹੋਈ ਜਾਂਦਾ ਆ ਤੇਜ਼, ਤੇ ਜੇ ਤਾਂ ਨਾ ਉਹ ਹੋਇਆ ਫਿਰ ਤਾਂ ਆਪਾਂ ਫੇਰ ਦਿੰਦੇ ਆ ਮਿੱਟੀ। ਇੱਥੇ ਨਾ ਆਟਾ ਉੱਟਾ ਬਹੁਤ ਖਿਲਰਿਆ ਆ, ਜੰਮ ਜਾਂਦਾ ਆ, ਕਿਉਂਕਿ ਇੱਟਾਂ ਆ ਉੱਚੀਆਂ ਨੀਵੀਆਂ ਇੱਕੋ ਜਿਹੀਆਂ ਨਹੀਂ ਹੈਗੀਆਂ, ਨਹੀਂ ਤਾਂ ਬੰਦਾ ਪੋਚਾ ਪੂਚਾ ਫੇਰ ਦਿੰਦਾ। ਤੇ ਤੇ ਬਸ ਆਪਾਂ ਇੱਥੋਂ ਕੁ ਕਰ ਦੇਵਾਂਗੇ ਚੁੱਲ੍ਹੇ ਦੇ ਆਲੇ ਦੁਆਲੇ ਹਨਾ, ਜਿੱਥੇ ਕੁ ਬਹਿਣਾ ਹੁੰਦਾ ਹੈ। ਤੇ ਬਾਕੀ ਆਪ ਹੀ ਹੋਈ ਜਾਂਦਾ ਹੌਲੀ ਹੌਲੀ ਸਾਫ਼। ਸਾਰੇ ਵਿਹੜੇ 'ਚ ਸੀਗੀ ਬਹੁਤ ਜ਼ਿਆਦਾ, ਉਹ ਧੁੱਪਾਂ ਦੇ ਨਾਲ ਸਹੀ ਹੋ ਗਈ ਆ, ਇਹ ਵੀ ਹੋ ਜਾਣੀ ਆ ਇੱਥੇ। ਪਹਿਲਾਂ ਸਾਰਾ ਬਾਲਣ ਆਪਾਂ ਚੱਕਿਆ, ਇੱਥੋਂ ਇਕੱਠਾ ਕੀਤਾ, ਫੇਰ ਚੰਗੀ ਤਰ੍ਹਾਂ ਨਾਲ ਸਾਰੇ ਪਾਸੇ ਝਾੜੂ ਫੇਰਿਆ। ਕਿੱਥੇ ਚੱਲਾਂ? ਹੱਥ ਨਾ ਚ ਚੁੰਡੀ ਨਾ ਵਢਾ ਲਈ।
ਬੂਟੇ ਨੇ ਨਾ।
ਬਾਏ। ਵੀਡੀਓ ਕੋ ਲਾਈਕ ਕਰ ਦੋ। ਵਾਓ, ਸ਼ੁਕਰ ਆ ਕਿ ਕਰ ਦਿੱਤਾ ਇੱਕ ਵਾਰੀ ਕੇ ਵੀਡੀਓ ਉਹਨੇ ਕੈਂਡਲ ਤੇ ਅੰਗੂਠਾ ਐ ਕੀਤਾ।
ਹਾਂਜੀ ਜੀ, ਅੱਜ ਅਸੀਂ ਦਾਲ ਇੱਥੇ ਚ ਧਰ ਲਈ ਚੁੱਲ੍ਹੇ ਤੇ, ਤੇ ਮੈਂ ਕਿਹਾ ਚੱਲ ਟਾਈਮ ਹੈਗਾ ਆ, ਸਵਾ ਕੁ ਪੰਜ, ਸਾਢੇ ਪੰਜ ਹੋ ਚੱਲੇ ਆ, ਤੇ ਛੇ ਸਵਾ ਛੇ ਵਜੇ ਤੱਕ ਬਣ ਜਾਣੀ ਇਹ ਮੋਠਾਂ ਦੀ ਦਾਲ ਆ। ਤੇ ਮਿੱਟੀ ਲਾਤੀ ਸੀ ਕੁੱਕਰ ਨੂੰ, ਤੇ ਅੱਜ ਆਪਾਂ ਇੱਥੋਂ ਕੁ ਸਫਾਈ ਜੀ ਕੀਤੀ ਆ, ਤੇ ਚੁੱਲ੍ਹੇ ਨੂੰ ਵੀ ਮੈਂ ਪੋਚਾ ਜਿਹਾ ਲਾਤਾ ਹੁਣੇ ਹੀ ਫੇਰਿਆ ਥੋੜ੍ਹਾ ਟਾਈਮ ਪਹਿਲਾਂ ਹੀ, ਅੱਧਾ ਕੁ ਘੰਟਾ ਪਹਿਲਾਂ ਉੱਦਾਂ ਹੀ। ਮੈਂ ਕਿਹਾ ਚਲੋ ਸਾਫ਼ ਜਿਹਾ ਹੋ ਜਾਊਗਾ। ਤੇ ਬਾਕੀ ਮੈਂ ਬੈੱਡ ਦੀ ਚਾਦਰ ਚੁੱਦਰ ਵਿਛਾ ਕੇ ਹਟੀ ਸੀਗੀ। ਸਮਰ ਫਿਰ ਨਾ ਉਹ ਬਿਸਕੁਟ ਬੁਸਕੁਟ ਜਾਂ ਇੱਦਾਂ ਕੁਛ ਵੀ ਖਾਵੇ ਤਾਂ ਫਿਰ ਇਹ ਉਹ ਕਰ ਦਿੰਦਾ ਆ, ਜਦ ਚਾਦਰ 'ਤੇ ਖਿਲਾਰ ਦਿੰਦਾ ਆ, ਤੇ ਫਿਰ ਇਹ ਹੁੰਦਾ ਵੀ ਕੀੜੀਆਂ ਕੂੜੀਆਂ ਨਾ ਆ ਜਾਣ ਹੈ ਨਾ, ਤਾਂ ਕਰਕੇ। ਤੇ ਬਾਕੀ ਹੁਣ ਮੈਂ ਧੋ ਲਵਾਂ ਜੀ ਭਾਂਡੇ, ਭਾਂਡੇ ਕਾਫੀ ਜ਼ਿਆਦਾ ਹੋਏ ਪਏ ਆ। ਤੇ ਅੱਜ ਮੈਂ ਆ ਵੀ ਧੋਤੀ ਸੀਗੀ, ਇਹ ਵੀ ਬਹੁਤ ਗੰਦੀ ਹੋਈ ਸੀਗੀ, ਤੇ ਇਹਦੇ ਵਿੱਚ ਵੀ ਆਪਾਂ ਸਾਰੇ ਮਸਾਲੇ ਪਾ ਦੇਵਾਂਗੇ ਹੈਂ। ਤੇ ਇੱਧਰ ਆਹ ਸੌਦੇ ਜਿਹੇ ਲਿਆਂਦੇ ਆ ਮੰਮੀ ਨੇ, ਇਹ ਆਪਾਂ ਰੱਖ ਦਿੰਦੇ ਆ। ਤੇ ਬਾਕੀ ਭਾਂਡੇ ਬਹੁਤ ਜ਼ਿਆਦਾ ਹੋਏ ਆ, ਚਾਹ ਵਾਲੇ ਵੀ ਆ, ਉਹਦੇ ਨਾਲ ਲੱਗਦੇ ਫਰਾਈ ਪੈਨ ਜੇ ਨਾਲ, ਤੇ ਉਹ ਧੋ ਲਈਏ। ਤੇ ਬਾਕੀ ਟਾਈਮ ਹੋਇਆ ਆ ਸਾਢੇ ਪੰਜ, ਬਸ ਹੋ ਗਏ ਆ ਦਸ ਕੁ ਮਿੰਟ ਅੱਗੇ ਆ ਇਹ। ਤੇ ਇੱਧਰ ਮੈਂ ਚਾਦਰ ਝਾੜ ਕੇ ਵਿਛਾ ਦਿੱਤੀ ਸੀਗੀ। ਤੇ ਬਾਕੀ ਸੈਰ ਮੈਂ ਹੁਣ ਪਾਇਆ, ਨਹਾ ਤਾਂ ਅਸੀਂ ਦੁਪਹਿਰੇ ਹੀ ਲਿਆ ਸੀ, ਮੈਂ ਤਾਂ ਮੰਮੀ ਨੇ ਤਾਂ ਨਹਾ ਲਿਆ ਸੀ ਦੁਪਹਿਰੇ, ਸਮਰ ਹੁਣ ਨਹਾਤਾ, ਇਹ ਨਾ ਮਿੱਟੀ 'ਚ ਲੱਗਾ ਹੋਇਆ ਸੀਗਾ ਤਾਂ ਕਰਕੇ। ਤੇ ਚਲੋ ਠੀਕ ਆ ਜੀ, ਮੈਂ ਭਾਂਡੇ ਧੋ ਲਵਾਂ, ਤੁਸੀਂ ਏਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਤੇ ਹਾਂਜੀ, ਲੋ ਜੀ, ਦਾਲ ਆਪਣੀ ਚੁੱਲ੍ਹੇ 'ਤੇ ਆਪਾਂ ਬਣਾਈ ਸੀ ਤੇ ਬਣ ਗਈ ਸੀਗੀ। ਤੇ ਫਿਰ ਮੈਂ ਇੱਥੇ ਮੈਂ ਕਿਹਾ ਚਲੋ ਤੜਕਾ ਵੀ ਆਪਾਂ ਬਾਹਰ ਹੀ ਲਗਾ ਲੈਂਦੇ ਹਾਂ। ਤੇ ਅੰਦਰ ਮੈਂ ਸਾਰੀ ਰਸੋਈ ਦੀ ਸਾਫ਼ ਸਫਾਈ ਜਿਹੜੀ ਕਰ ਦਿੱਤੀ ਸੀਗੀ। ਤੇ ਇੱਥੇ ਆਪਾਂ ਤੇਲ ਪਾ ਦਿੱਤਾ ਆ ਤੇ ਇਹਨੂੰ ਚੰਗੀ ਤਰ੍ਹਾਂ ਨੂੰ ਤੇਲ ਨੂੰ ਕਾੜਨ ਦੇਵਾਂਗੇ, ਨਹੀਂ ਤਾਂ ਫਿਰ ਨਾ ਤੇਲ ਜੇ ਕੱਚਾ ਜਿਹਾ ਰਹਿ ਜਾਵੇ ਤਾਂ ਹਵਕਾ ਜਿਹਾ ਆਉਂਦਾ ਰਹਿੰਦਾ ਦਾਲਾਂ ਵਿੱਚੋਂ, ਕਿਉਂਕਿ ਅਸੀਂ ਅਸੀਂ ਹੁਣ ਨਵਾਂ ਨਵਾਂ ਜਿਹਾ ਵਰਤਣ ਲੱਗੇ ਹਾਂ ਇੱਥੇ। ਮੈਂ ਤਾਂ ਉੱਦਾਂ ਸਾਡੇ ਤਾਂ ਮੇਰੇ ਪੇਕਿਆਂ ਵੱਲ ਪਹਿਲਾਂ ਤੋਂ ਇਸ ਤੇਲ ਵਰਤਦੇ ਹਾਂ, ਤੇ ਇੱਥੇ ਆ ਕੇ ਆਪਾਂ ਨਾ ਵਰਤਣ ਲੱਗੇ ਸੀਗੇ ਤੇਲ, ਪਹਿਲਾਂ ਨਹੀਂ ਤਾਂ ਇੱਥੇ ਘੇ ਵਰਤਦੇ। ਲਓ ਜੀ, ਆਪਣਾ ਤੜਕਾ ਜਿਹੜਾ ਉਹ ਲੱਗ ਗਿਆ ਆ ਤੇ ਸਾਰਾ ਸਮਾਨ ਜਿਹੜਾ ਮੈਂ ਅੰਦਰ ਰੱਖ ਦੇਵਾਂਗੀ, ਤੇ ਫਿਰ ਮੈਂ ਜਿਹੜਾ ਆ ਰੋਟੀ ਬਣਾ ਲਾਂਗੀ। ਤੇ ਥੋੜ੍ਹੇ ਜਿਹੇ ਚੌਲ ਬਣਾਉਣੇ ਆ ਤੇ ਥੋੜ੍ਹੀ ਜਿਹੀ ਰੋਟੀ ਬਣਾ ਲੈਂਦੇ ਆ ਪਹਿਲਾਂ, ਤਾਂ ਫਿਰ ਚੌਲ ਰੱਖ ਦੇਵਾਂਗੇ। ਚਲੋ ਠੀਕ ਹੈ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਲਓ ਜੀ, ਪੌਣੇ ਦਸ ਹੋ ਗਏ ਤੇ ਕੰਮ ਕਾਰ ਆਪਣੇ ਨਿਬੜ ਗਏ ਸੀ ਸਾਰੇ ਹੀ। ਤੇ ਰੋਟੀ ਰੂਟੀ ਵੀ ਖਾ ਲਈ, ਲੇਟ ਖਾਧੀ ਅਜੇ, ਤੈਨੂੰ ਲੇਟ ਆਇਆ ਤਾਂ ਕਰਕੇ, ਤੇ ਬਣਾ ਤਾਂ ਆਪਾਂ ਟਾਈਮ ਨਾਲ ਹੀ ਲਈ ਸੀਗੀ। ਤੇ ਬਾਕੀ ਸਮਰ ਵੀ ਸੌਂ ਗਿਆ, ਸਾਰੇ ਕੰਮ ਆਪਣੇ ਨਿਬੜ ਗਏ ਹੁਣ ਬਸ, ਤੇ ਪੌਣੇ ਦਸ ਹੋ ਗਏ ਆ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ, ਬਾਏ ਬਾਏ।